ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਪਾਲ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਸਾਹੀਵਾਲ ਤਾਜ਼ੀ ਸੂਈ ਤੁਹਾਨੂੰ ਵੈੜ ਤੁਹਾਨੂੰ ਦਿਖਾਉਣੀ ਆ, ਇੱਕ ਆ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਆ ਬੱਚੇ ਤੋਂ ਬਿਨਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦੇ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਬੋਲ ਦੇ ਕਰੀ।
99145 94925।
ਠੀਕ ਹੈ, ਚਾਰ ਫਿਰ?
ਹਾਂਜੀ ਹਰਪ੍ਰੀਤ ਜੀ, ਅੱਜ ਚਾਰ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਬੜੀ ਸਾਫ ਸੁਥਰੀ ਜੀ ਵੈੜ ਲਿਆਂਦੀ ਜੀ ਸਾਹੀਵਾਲ।
ਇਹ ਹਰਪ੍ਰੀਤ ਜੀ, ਆਪਾਂ ਪਿੱਛੇ ਦੋ ਕੁ ਵੀਡੀਓ ਉਹ ਤੋਂ ਪਿੱਛੇ ਵੀ ਪਾਈਆਂ ਸੀ ਜਰਸੀ ਸਾਹੀਵਾਲ।
ਹਾਂਜੀ, ਹਾਂਜੀ।
ਬੜੇ ਫੋਨ ਵੀਰ ਭਰਾਵਾਂ ਦੇ ਆਏ, ਕੋਈ ਸਾਨੂੰ ਪਹਿਲੇ ਸੂਏ ਵੈੜ ਚਾਹੀਦੀ ਆ। ਅੱਛਾ। ਇਹ ਹਰਪ੍ਰੀਤ ਖੀਰੀ ਵੈੜ ਆ।
ਖੀਰੀ ਵੈੜ ਲੱਭ ਕੇ ਲਿਆਂਦੀ ਆ।
ਵੈੜ ਲੱਭ ਕੇ ਲਿਆਂਦੀ, ਮਗਰ ਵੱਛੀ ਬੜੀ ਟੌਪ ਦੀ।
ਮਗਰ ਵੀ ਸਾਹੀਵਾਲ ਚੰਗੀ ਵੱਛੀ ਹੈ ਨਾ।
ਵੱਛੀ ਤਿਆਰ ਹੈ ਉਹ ਵੀ।
ਤੇ ਆਪ ਵੀ ਵੈੜ ਚਲੋ ਸੋਹਣੀ ਆ ਖੀਰੀ ਦੇ ਹਿਸਾਬ ਨਾਲ। ਦੰਦ ਚੈੱਕ ਕੀਤੇ ਤੁਸੀਂ ਆਪ?
ਦੰਦ ਚੈੱਕ ਕਰਾਉਣੇ ਆ ਹਰਪ੍ਰੀਤ ਜੀ ਹੁਣੇ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ 14-15 ਦਿਨ ਹੋ ਗਏ ਜੀ।
ਅੱਛਾ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ?
ਦੁੱਧ ਹਰਪ੍ਰੀਤ ਜੀ ਆਪਾਂ ਉਹਨਾਂ ਦੇ ਘਰ ਚੋ ਕੇ ਲਿਆਏ 16 ਕਿਲੋ।
ਹਾਂਜੀ।
ਤੁਹਾਨੂੰ ਪਤਾ ਵੀ ਇਹ ਸਾਹੀਵਾਲ ਦਿਹਾੜੀ ਆਣੇ ਜੀ ਨਹੀਂ ਲਾਉਂਦੇ, ਹੁਣ 13 ਕਿਲੋ ਦੇ ਥੱਲੇ ਤਿਆਰ ਹੋ ਗਿਆ।
ਤਿਆਰ ਬਿਲਕੁਲ ਆ।
ਤਿਆਰ ਹੋ ਗਿਆ ਹਰਪ੍ਰੀਤ ਜੀ।
ਠੀਕ, ਤੇ ਉਤਰਾ ਠੰਡੀ ਧੀਰੀ ਆ?
ਠੰਡੀ ਧੀਰੀ ਆ ਜੀ, ਵੰਗਾ ਪਾ ਕੇ ਬਹਿ ਜਾਣਾ, ਜਿੱਥੇ ਖਲੋਤੀ ਉੱਥੇ ਖਲੋਤੀ ਰਹਿਣਾ ਇਹਨੇ।
ਅੱਛਾ।
ਕੋਈ ਮੰਨ ਲਓ ਵੀ ਔਲ ਊਲ ਨਹੀਂ ਕਰਦੀ ਕੋਈ।
ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਨਾਲ ਦੰਦ ਵੀ ਇਹਦੇ ਦਿਖਾ ਦਈਏ ਆਪਾਂ। ਬਾਕੀ ਕੱਦ ਕਾਠ ਇਹਦਾ HF ਗਾਵਾਂ ਵਰਗਾ ਹੀ ਆ। ਸੋਹਣੀ ਵੈੜ ਆ ਜਿਹੜੀ। ਮੂੰਹ ਜਿਹੜੀ ਦੰਦ ਤੁਹਾਨੂੰ ਹੁਣੇ ਦਿਖਾ ਦੇਣੇ ਆਪਾਂ ਇਹਦੇ। ਬਾਕੀ ਬਿਲਕੁਲ ਕੰਪੈਕਟ ਜਿਹਾ ਹਵਾਨਾ ਤਿਆਰ ਕੀਤਾ ਵਾ ਇਹਨੇ। ਆਹ ਦੇਖ ਸਕਦੇ ਜੀ।
ਉਹ ਜੀ ਦੰਦ ਦਿਖਾ ਦਿਓ ਜੀ।
ਆਹ ਦੇਖ ਸਕਦੇ ਜੀ, ਅਜੇ ਪਿਓਰ ਖੀਰੀ ਆ, ਅਜੇ ਕੋਈ ਦੰਦ ਤੋੜਿਆ ਵੀ ਨਹੀਂ ਆ ਜਿਹੜਾ ਇਹਨੇ। ਅਜੇ ਕੋਈ ਤੋੜਿਆ ਵੀ ਨਹੀਂ ਆ ਜਿਹੜਾ, ਪਿਓਰ ਖੀਰੀ ਆ ਜਿਹੜੀ ਅਜੇ। ਆਹ ਦੇਖ ਸਕਦੇ, ਸਾਈਡ ਵਾਲੇ ਸਾਰੇ ਦੰਦ ਅਜੇ ਉਤਰੇ ਹੀ ਆ। ਤੇ ਆਹ ਥਣ ਵੀ ਦੇਖ ਸਕਦੇ, ਚੰਗੇ ਗੈਪ ਤੇ ਲੱਗਾ ਵਾ। ਤੇ ਇਹ ਵੀਰ ਜੀ ਕਿੱਥੋਂ ਲੱਭ ਲਿਆਂਦੀ ਜੀ ਖੀਰੀ ਵੈੜ?
ਇਹ ਹਰਪ੍ਰੀਤ ਜੀ ਆਪਣਾ ਕੋਈ ਸੱਜਣ ਹੀ ਆ ਜਿਹਨੇ ਦਿੱਤੀ ਆ। ਅੱਛਾ। ਉਹਨੇ ਹਰਪ੍ਰੀਤ ਜੀ ਏਡੇ ਰੀਝ ਨਾਲ ਪਾਲੀਆਂ, ਕੋਈ ਹਿਸਾਬ ਨਹੀਂ।
ਠੀਕ ਆ।
ਹਾਂਜੀ, ਹਾਂਜੀ।
ਤੇ ਬਾਕੀ ਮਗਰ ਵੀ ਵੱਛੀ ਚੰਗੀ ਆ।
ਮਗਰ ਵੱਛੀ ਚੰਗੀ ਆ, ਇੰਨੀ ਝੋਲੀ ਵੱਛੀ ਦੀ ਹੁਣੇ ਤਿਆਰ ਹੋਈ।
ਵੱਛੀ ਵੀ ਦਿਖਾਈਏ ਇੱਕ ਵਾਰੀ।
ਹਾਂਜੀ ਹਾਂਜੀ।
ਇਹ ਹੈ ਕਿ ਜਿਹੜਾ ਵੀਰ ਸਾਹੀਵਾਲ ਤੇ ਕੰਮ ਕਰਨਾ ਚਾਹੁੰਦਾ, ਉਹਨਾਂ ਵਾਸਤੇ ਚੰਗੀ ਆ।
ਹਾਂਜੀ ਹਾਂਜੀ। ਆਹ ਵੇਖੋ ਜੀ।
ਆਹ ਵੱਛੀ ਆ ਜਿਹੜੀ, ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ।
5 ਕਿਲੋ ਹਰਪ੍ਰੀਤ ਜੀ ਆਂਹਦੇ ਅਸੀਂ ਹੁਣੇ ਦੁੱਧ ਪਿਆਉਣੇ ਇਹਨੂੰ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਰੱਖਣਾ ਵੈੜ ਦਾ ਮੁੱਲ ਫਿਰ ਆਪਾਂ?
ਹਰਪ੍ਰੀਤ ਜੀ, ਜਿਹੜੇ ਹਿਸਾਬ ਨਾਲ ਨੇ ਸਾਂਭੀ, ਇਹਨਾਂ ਦਾ ਮੁੱਲ ਕੋਈ ਦੇ ਵੀ ਨਹੀਂ ਸਕਦਾ।
ਹਾਂਜੀ।
ਉਦਾਂ ਦੇ ਮੁੱਲ ਹਰਪ੍ਰੀਤ ਇਹਦਾ ਕਰਦੇ 60,000, ਜਿੰਨੇ ਤੁਸੀਂ ਆਂਦੇ ਉਨੇ ਦੇ ਦਾਂਗੇ।
ਜਾਇਜ਼ ਹੀ ਕਰੀਏ ਫਿਰ।
ਜਾਇਜ਼ ਕਰ ਦਈਏ ਹਰਪ੍ਰੀਤ, ਜਿਹੜੀ ਹਾਂ ਨਾ ਅੱਜ ਦੇ ਦੇਣੀ ਨਾ, 46,000 ਦੀ ਦੇਵਾਂਗੇ।
ਹਾਂਜੀ। ਅੱਛਾ।
ਪਰ ਇੰਨੇ ਦੀ ਕੋਈ ਦਿੰਦਾ ਨਹੀਂ ਵੱਛੀ।
46,000 ਦੀ ਦੇ।
46,000 ਰੁਪਏ ਦੀ ਹਾਂ ਨਾ ਦਵਾਂਗੇ ਹਰਪ੍ਰੀਤ ਜੀ।
ਤੇ ਮੌਕੇ ਤੇ ਦੁੱਧ ਹੁਣ ਘਰੋਂ 13 ਲੀਟਰ।
ਹੁਣ 13 ਕਿਲੋ ਹਰਪ੍ਰੀਤ ਜੀ ਮਨਾ ਕੇ ਦਵਾਂਗੇ।
ਅੱਛਾ।
ਤੇ ਜਿਹੜਾ ਮਰਜ਼ੀ ਆਣ ਕੇ ਫੈਂਟ ਵੀ ਕਰਾਏ, 6 ਫੈਂਟ ਆਉਣ ਡਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਹੁਣ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ। ਕਿੰਨੇ ਚਿਰ ਦੀ ਚੈੱਕ ਪਾਸ ਤੇ ਵੀਰ ਜੀ?
ਇਹ ਹਰਪ੍ਰੀਤ ਅੱਜ ਤੋਂ ਜਿਹੜੇ ਵੀਰ ਭਰਾ ਨੇ ਲੈਣੀ, ਦਿਨ ਗਿਣ ਲਏ।
ਹਾਂਜੀ।
ਅੱਜ ਤੋਂ 40 ਦਿਨਾਂ ਨੂੰ ਇਹਨੇ ਸੂ ਪੈਣਾ ਜੀ।
ਅੱਛਾ।
ਹਾਂਜੀ, ਤੇ ਦੁੱਧ 7 ਕਿਲੋ ਹੀ ਮੈਂ ਹੁਣ ਘਟਾਉਣ ਡਿਆ, ਹੁਣ 5 ਕਿਲੋ ਦੁੱਧ ਜਿੱਦਾਂ ਮਰਜ਼ੀ ਮੇਰੇ ਘਰ ਵੀਰ ਭਰਾ ਵੀ ਚੋ ਕੇ ਲੈ ਜੇ।
ਅੱਛਾ।
ਤੇ ਦਿਨ ਗਿਣ ਲਏ, ਅੱਜ ਤੋਂ ਪੂਰੇ 40 ਦਿਨਾਂ ਨੂੰ ਗਾਂ ਮੇਰੀ ਸੂ ਪੈਣਾ।
ਮਤਲਬ ਸਵਾ ਮਹੀਨਾ ਸੂਣ ਚ ਰਹਿ ਗਿਆ ਇਹਦਾ।
ਸਵਾ ਮਹੀਨੇ ਸਾਰਾ ਸੂਣ ਚ ਰਹਿ ਗਿਆ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਉਸ ਤਰ੍ਹਾਂ ਇਹ ਆ ਕਿ ਬੋਡੀ weight ਵੀ ਠੀਕ ਹੈ, ਇਹ ਨਹੀਂ ਕਿ ਲਿੱਸੀ ਆ ਬਹੁਤੀ। ਸਵਾ ਮਹੀਨਾ ਇਹਦਾ ਸੂਣ ਚ ਰਹਿ ਗਿਆ ਤੇ ਦੁੱਧ ਅਜੇ ਵੀ 5 ਕਿਲੋ ਦਿੰਦੀ ਆ ਜਿਹੜਾ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ ਫਿਰ ਆਪਾਂ?
ਇਹਦਾ ਹਰਪ੍ਰੀਤ ਫੋਨ ਤੇ ਮੁੱਲ ਕਰਾਂਗੇ।
ਅੱਛਾ, ਫੋਨ ਤੇ ਕਰਨ।
ਜੇ ਕੋਈ ਵੀਰ ਭਰਾ ਨੂੰ ਚੰਗੀ ਲੱਗਦੀ ਲੈ ਜੇ, ਤੇ ਫਿਰ ਸੂ ਸਵਾਂਗੇ ਹਰਪ੍ਰੀਤ ਜੀ, ਵੇਚਾਂਗੇ।
ਅੱਛਾ। ਠੀਕ ਆ, ਜਾਇਜ਼ ਹੀ ਰੱਖਣਾ ਤੇਰਾ ਮੁੱਲ।
ਹਾਂਜੀ ਹਾਂਜੀ। ਜਾਇਜ਼ ਹੀ ਰੱਖਾਂਗੇ ਹਰਪ੍ਰੀਤ ਜੀ, ਕਿ ਮੋੜਾਂਗੇ ਨਹੀਂ ਇੰਨੇ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਦੋ ਬੱਚੇ ਤੋਂ ਬਿਨਾਂ ਜਿਹੜੀਆਂ।
ਹਾਂਜੀ।
ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਥੱਲੇ 9 ਕਿਲੋ ਤਿਆਰ ਜੀ।
ਤਿਆਰ ਬਿਲਕੁਲ।
ਤਿਆਰ ਆ, ਤੇ ਡਾਕਟਰ ਨੂੰ ਚੈੱਕ ਕਰਾਈ ਸੀ ਆਪਾਂ ਕੱਲ, ਤੇ ਉਹਨੇ ਸ਼ੱਕ 'ਚ ਦੱਸੀ ਆ, ਆਂਦਾ ਸੂਣ ਵਾਲੀ ਵੀ ਨਿਕਲ ਸਕਦੀ ਤੇ ਖਾਲੀ ਨਿਕਲ ਸਕਦੀ, ਆਂਦਾ ਵੀ 100% ਸੂਣ ਵਾਲੀ ਨਿਕਲ ਸਕਦੀ ਆ।
ਹਾਂਜੀ। ਠੀਕ ਹੈ। ਅੱਛਾ।
ਆਪਾਂ ਖਾਲੀ ਕਰਕੇ ਹਰਪ੍ਰੀਤ ਦੇਣਾ, ਕੱਲ ਨੂੰ ਮੰਨ ਲਓ ਖਾਲੀ ਨਿਕਲ ਆਵੇ ਫਿਰ ਲਾਂਭਾ ਨਾ ਕੋਈ ਦਵੇ।
ਠੀਕ ਹੈ, ਮਤਲਬ ਹਾਂਜੀ, ਮਤਲਬ ਚੈੱਕ ਪਾਸ ਪੂਰੀ ਨਹੀਂ ਹੈਗੇ,
ਚੈੱਕ ਪਾ ਪੂਰੀ ਘਾਟਿਆਂ ਨਾਲ ਜੇ ਮੰਨ ਲਓ 45 ਦਿਨ ਹੋਏ ਸਾਰੇ।
ਖਾਲੀਆਂ ਵਾਲਾ ਮੁੱਲ ਹੀ ਹੋਣਾ ਵਾ ਇਹਦਾ।
ਖਾਲੀ ਵਾਲਾ ਮੁੱਲ ਹੀ ਹੋਣਾ ਹਰਪ੍ਰੀਤ ਜੀ।
ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਹਰੀ 9 ਕਿਲੋ ਤਿਆਰ ਜੀ, ਪੱਕਾ ਹਰਪ੍ਰੀਤ, ਜਿੱਦਾਂ ਮਰਜ਼ੀ ਵੀਰ ਭਰਾ ਕੋਈ ਚੋਵੇ।
ਪੱਕਾ ਦੁੱਧ ਹੈਗਾ ਵਾ। ਤੋਰੋ ਹੈ ਕਰੀ ਨਾ। ਬਾਕੀ ਉਮੀਦ ਇਹਨੇ ਸੱਜਣ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
20-22 ਕਿਲੋ ਹਰਪ੍ਰੀਤ ਦਿੰਦੇ ਦੁੱਧ ਆਂਦੇ।
ਠੀਕ ਹੈ। ਬਾਕੀ ਉਤਰਾ ਇਹ ਆ ਕਿ ਕੱਦ ਕਾਠ ਚੰਗਾ ਵਾ ਇਹਦਾ ਵੀ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਉਹਦਾ ਹਰਪ੍ਰੀਤ ਜੀ ਮੰਗਣ ਨੂੰ ਭਾਵੇਂ 25-30 ਮੰਗੀ ਜਾਈਏ। ਹਾਂਜੀ। ਪੂਰੇ 20,000 ਦੀ ਦਵਾਂਗੇ।
20,000 ਦੀ ਦੇ ਦੋਗੇ?
20,000 ਦੇ ਦਾਂਗੇ।
ਬਾਕੀ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ।
ਪਹਿਲਾ ਸੂਆ ਹਰਪ੍ਰੀਤ ਜੀ ਸੂਈ ਆ।
ਠੀਕ ਆ।
ਹਾਂਜੀ, ਹਾਂਜੀ।
ਤੇ ਇਹਦੇ ਕੋਲ ਕਿੰਨਾ ਦੁੱਧ?
ਦੁੱਧ ਹਰਪ੍ਰੀਤ ਥੱਲੇ 10 ਕਿਲੋ ਤਿਆਰ ਜੀ।
ਹੈਗਾ ਪੱਕਾ ਦੁੱਧ 10 ਲੀਟਰ?
ਪੂਰਾ ਪੱਕਾ ਹਰਪ੍ਰੀਤ, ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਦੋ ਡੰਗ ਤਿੰਨ ਡੰਗ ਚੋਵੇ।
ਠੀਕ ਹੈ।
ਹਾਂਜੀ, ਹਾਂਜੀ। ਇਹ ਮੰਨ ਲਓ ਵੀ 1.5 ਮਹੀਨੇ ਦੀ ਉਹਨਾਂ ਕਿਹਾ ਵੀ ਸੂਣ ਵਾਲੀ ਆ। ਅੱਛਾ। ਪਰ ਕੋਈ ਆਪਣਾ ਵੀ ਅਸੀਂ ਦਵਾਂ ਖਾਲੀ ਕਰਕੇ ਹੀ।
ਠੀਕ ਹੈ।
ਪਰ ਆਪਣਾ ਕੋਈ ਵੀਰ ਭਰਾ ਕੋਈ ਸ਼ੱਕ ਕੱਢ ਲੇ।
ਠੀਕ ਹੈ।
ਕਿਉਂਕਿ ਇਹ ਗਾਂ ਛੋਟੀ ਆ, ਗਾਂ ਵੱਡੀ, ਇਹਦਾ ਤਾਂ ਪਤਾ ਕਲੀਅਰ ਪਤਾ ਨਹੀਂ ਲੱਗਾ ਉਹਨੂੰ ਅਜੇ ਤੱਕ।
ਠੀਕ ਹੈ।
ਹਾਂਜੀ।
ਤੇ ਇਹ ਚੈੱਕ ਪਾਸ ਹੋਈ ਆ?
ਇਹ ਚੈੱਕ ਪਾਸ ਹੁੰਦਾ ਹੈ ਵੀ 2-4 ਦਿਨ ਖਲੋ ਜਾ, ਫਿਰ ਪੂਰਾ ਦੱਸ ਦੂੰਗਾ।
ਅਜੇ ਪੂਰੀ ਕਲੀਅਰ ਇਹ ਵੀ ਜਾਣੀਆਂ ਦੋਵੇਂ ਖਾਲੀਆਂ ਜੀ।
ਆਪਾਂ ਖਾਲੀ ਕਰਕੇ ਵੀ ਹਰਪ੍ਰੀਤ ਜੀ ਖਾਲੀ ਕਰਕੇ ਦੇਣੀ। ਚੈੱਕ ਪਾਸ ਅਗਲੇ ਦੀ ਕਿਸਮਤ
ਚੈੱਕ ਪਾਸ ਦੀ ਕਿਸੇ ਦੀ ਕੋਈ ਗਾਰੰਟੀ ਨਹੀਂ।
ਗਾਰੰਟੀ ਨਹੀਂ।
ਬਸ ਇੱਕੋ ਦੀ ਉਹਦੀ ਚੈੱਕ ਪਾਸ ਦੀ ਜਿਹੜੀ ਆ ਹੋਊਗਾ। ਕੱਦ ਕਾਠ ਇਹਦਾ ਵੀ ਚੰਗਾ, ਉਸ ਤਰ੍ਹਾਂ ਸਰੀਰ ਇਹਦਾ ਥੋੜਾ ਕਾਰਾ ਜਿਹਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ 27,000 ਦੀ ਦਵਾਂਗੇ।
27,000 ਦੀ?
27 ਦਵਾਂਗੇ।
ਬਾਕੀ ਵਿੱਚੋਂ?
ਕੋਈ ਨਹੀਂ ਹਰਪ੍ਰੀਤ ਜੀ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ ਮੋੜ ਦੇਣੀ ਇਹਨੂੰ।
ਤੇ ਦੁੱਧ 10 ਲੀਟਰ ਘਰੋਂ ਚਵਾ ਦੋਗੇ?
ਦੁੱਧ ਹਰਪ੍ਰੀਤ 10 ਕਿਲੋ ਤਿਆਰ ਦੁੱਧ ਘਰੋਂ ਬਣਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਇਹ ਬਹਿੰਦੇ ਹਰਪ੍ਰੀਤ ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਪਾਸ ਤਸੱਲੀ ਕਰਕੇ।
ਤਸੱਲੀ ਕਰਕੇ ਖੜੋ, ਹਨਾ?
ਹਾਂਜੀ, ਹਾਂਜੀ।
ਇੱਥੇ ਆਓ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਪਸੰਦ ਕਰਕੇ, ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ। ਪੂਰੀ ਤਸੱਲੀ ਹੋਵੇ ਤੇ ਫੇਰ ਹੀ ਕਿੱਲੇ ਤੋਂ ਪਸ਼ੂ ਖੋਲਿਆ ਕਰੋ। ਜੇ ਡਾਊਟ 'ਚ ਕੰਮ ਹੋਵੇ ਤੇ ਫੇਰ ਬੇਸ਼ੱਕ ਨਾ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।